ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਕੰਮ ਦੀਆਂ ਵੀਡੀਓ ਤਾਂ ਆਪਾਂ ਬਾਈ ਡੇਲੀ ਪਾਉਂਦੇ ਆ ਤੇ ਥੋੜ੍ਹੀ ਜਿਹੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨੀ, ਸ਼ੇਅਰ ਕਰਨੀ ਚਾਹੁੰਦਾ ਸੀਗਾ, ਕਿਉਂ ਸੋਸ਼ਲ ਮੀਡੀਆ ਵੀ ਆਪਣਾ ਪਰਿਵਾਰ ਹੀ ਹੁੰਦਾ। ਤੇ ਵੀ ਮੈਨੂੰ ਆਪਦਾ ਕੰਮ ਕਰਨ ਵਾਸਤੇ ਮੇਰੇ ਪਰਿਵਾਰ ਦਾ ਮਤਲਬ ਵੀ ਇੰਨਾ ਕੁ ਜ਼ਿਆਦਾ ਸਾਥ ਆ ਨਾ ਵੀ ਮੈਂ ਦੁੱਗਣਾ ਤਿੱਗਣਾ ਹੋ ਕੇ ਕੰਮ ਕਰਦਾ ਹੈ ਨਾ। ਤੇ ਵਾਈਫ ਆ ਮੇਰੀ ਬਾਈ, ਉਹਨਾਂ ਦਾ ਆਪਦਾ ਬੁਟੀਕ ਆ, ਉਹਨਾਂ ਨੇ ਆਹ ਐਕਟਿਵਾ ਲੈਤੀ ਸੀ ਆਪਦੇ ਵਾਸਤੇ, ਕੰਮ ਧੰਦੇ ਵਾਸਤੇ, ਤੇ ਵਿਚਾਰੀ ਨੇ ਮੈਨੂੰ ਦੇ ਦਿੱਤੀ, ਕਹਿੰਦੀ ਵੀ ਤੂੰ ਆਪਦਾ ਕੰਮ ਧੰਦੇ ਜਾਂਦਾ ਤੂੰ ਇਹ 'ਤੇ ਜਾਇਆ ਕਰ, ਸਾਈਕਲ 'ਤੇ ਨਾ ਜਾਇਆ ਕਰ। ਤੇ ਸਭ ਨਾਲੋਂ ਸਾਥ ਵੱਧ ਮੇਰੀ ਵਾਈਫ ਦਾ ਮੈਂ ਧੰਨਵਾਦ ਮੰਨਦਾ ਹੈ ਨਾ, ਵੀ ਪਰਮਾਤਮਾ ਨੇ ਮੈਨੂੰ ਇੰਨਾ ਸੋਹਣਾ ਮਤਲਬ ਵੀ ਸਾ ਜੀਵਨ ਸਾਥੀ ਦਿੱਤਾ ਹੈ ਨਾ। ਤੇ ਦੂਜੇ ਨੰਬਰ 'ਤੇ ਗੱਲ ਰਹਿ ਗਈ ਬਾਈ ਮੇਰੀ ਮਾਤਾ, ਜੋ ਮੇਰੇ ਡੈਡੀ ਹੈ ਨਹੀਂ, ਫਾਦਰ ਸਾਹਿਬ ਪੱਚੀ ਤੀਹ ਸਾਲ ਹੋ ਗਏ ਡੈਥ ਹੋਈ ਸੀਗੀ, ਮੈਂ ਸੀਗਾ ਦੋ ਤਿੰਨ ਮਹੀਨਿਆਂ ਦਾ। ਤੇ ਮੇਰੀ ਮਾਤਾ ਨੇ ਵੀ ਬਾਈ ਮੈਂ ਸਾਨੂੰ ਮਤਲਬ ਬਹੁਤ ਔਖਾ ਨਾਲ ਪਾਲਿਆ ਸੀ ਹੈ ਨਾ। ਪੰਜ ਚਾਰ ਕਿੱਲੇ ਜ਼ਮੀਨ ਦੇ ਸੀਗੇ, ਮੇਰੀ ਮਾਤਾ ਨੇ ਮਤਲਬ ਵੀ ਬਹੁਤ ਜੱਦੋ ਜਹਿਦ ਕਰਕੇ ਰੱਖੇ। ਸਾਡੇ ਸਕੇ ਸੰਬੰਧੀ ਤੁਹਾਨੂੰ ਪਤਾ ਬਾਈ ਕੌਣ ਜਰਦਾ ਹੁੰਦਾ ਹੈ ਨਾ। ਤੇ ਮੈਂ ਕਹਿੰਦਾ ਸਭ ਨੂੰ ਇਹੋ ਜਿਹਾ ਮਾਲਕਾ ਪਰਿਵਾਰ ਦੇਈਂ ਜਿਹੋ ਜਿਹਾ ਮੇਰੇ ਕੋਲੇ ਆ।
ਪਤਾ ਨਹੀਂ ਕਦੋਂ ਮਰ ਜਾਣਾ ਬਾਈ, ਕਦੋਂ ਪੜਾਕਾ ਪੈ ਜਾਣਾ, ਕਦੋਂ ਇੱਥੋਂ ਤੁਰ ਜਾਣਾ। ਤੇ ਇਹ ਜ਼ਿੰਦਗੀ ਬਾਈ ਚਾਹੇ ਆਪਾਂ ਨੂੰ ਦੁਬਾਰੇ ਮਿਲੀ ਜਾਵੇ, ਪਰ ਆਪਾਂ ਨੂੰ ਯਾਦ ਨਹੀਂ ਹੋਣਾ ਵੀ ਆਪਾਂ ਨੂੰ ਦੁਬਾਰੇ ਜ਼ਿੰਦਗੀ ਮਿਲ ਗਈ। ਉਹਦੇ ਨਾਲੋਂ ਵਧੀਆ ਜਿੰਨਾ ਕੁ ਟਾਈਮ ਪਰਮਾਤਮਾ ਨੇ ਦਿੱਤਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਹੋਵੋਗੇ। ਤੇ ਸਤਿ ਸ਼੍ਰੀ ਅਕਾਲ ਫਾਰਮ ਵਾਲੇ ਵੀਰਾਂ ਨੂੰ ਬਾਈ ਦੂਜੀ ਵਾਰੀ ਵੀ। ਤੇ ਵੀਰ ਬਣ ਕੇ ਤੁਸੀਂ ਨਾ ਥੋੜ੍ਹਾ ਜਿਹਾ ਮੈਸੇਜ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ, ਮੈਂ ਰੋਜ਼ ਬੇਨਤੀ ਕਰਦਾ, ਕਿਉਂ ਤੁਹਾਡੇ ਭਰਾਵਾਂ ਨਾਲ ਪਿਆਰ ਹੀ ਇੰਨਾ ਸੋਸ਼ਲ ਮੀਡੀਆ 'ਤੇ ਹੈ ਨਾ, ਵੀ ਤੁਹਾਡੇ ਕਰਕੇ ਹੀ ਸਾਰਾ ਕੁਝ ਚੱਲੀ ਜਾਂਦਾ ਯਾਰ ਹੈ ਨਾ। ਵੀ ਕੋਈ ਦਵਾਈ ਬੂਟੀ ਦੀ ਜਾਂ ਕਿਸੇ ਚੀਜ਼ ਦੀ ਮੈਨੂੰ ਮਤਲਬ ਵੀ ਨਹੀਂ ਨੌਲੇਜ ਹੁੰਦੀ, ਮੇਰਾ ਵੀਰ ਬਣ ਕੇ ਦੱਸ ਦਿਆ ਕਰੋ ਯਾਰ। ਤੇ ਸੋਸ਼ਲ ਮੀਡੀਆ ਇੱਕ ਤਰ੍ਹਾਂ ਦਾ ਆਪਣਾ ਪਰਿਵਾਰ ਹੀ ਹੁੰਦਾ ਨਾ, ਮੈਂ ਤਾਂ ਪਰਿਵਾਰ ਮੰਨਦਾ ਭਰਾਵਾ, ਤੁਹਾਡਾ ਮੈਨੂੰ ਪਤਾ ਨਹੀਂ, ਕਿਉਂ ਤੁਹਾਡਾ ਮੈਨੂੰ ਤਾਂ ਨਹੀਂ ਪਤਾ ਹਜੇ ਤੱਕ, ਤੁਸੀਂ ਮੈਨੂੰ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਘੱਟ ਕੀਤਾ ਤੇ ਮੈਸੇਜ ਵਗੈਰਾ ਬਹੁਤ ਘੱਟ ਕਰਦੇ ਹੋ ਮੇਰੇ ਵੀਰੋ। ਤੇ ਦਵਾਈ ਬੂਟੀਆਂ ਨਾਲ ਮੁਰਗੀਆਂ ਆਪਣੀਆਂ ਸਾਰੀਆਂ ਠੀਕ ਸੀ, ਆਂਡੇ ਉਂਡੇ ਵੀ ਚੁਗੀ ਜਾਂਦੇ ਸੀ ਬਾਈ। ਤੇ ਥੋੜ੍ਹਾ ਜਿਹਾ ਨਾ ਇਹਨਾਂ ਵਾਸਤੇ ਇੱਕ ਦੁਬਾਰੇ ਹੋਰ ਖੁੱਡਿਆਂ ਦਾ ਪ੍ਰਬੰਧ ਕਰਦੇ ਹਾਂ ਆਪਾਂ, ਕਰੇਟਾਂ ਕਰੂਟਾਂ ਜਾਂ ਕੋਈ ਹੋਰ। ਇਹ ਖੁੱਡਿਆਂ ਵਿੱਚ ਨਾ ਥੋੜ੍ਹੇ ਜਿਹੇ ਆਂਡੇ ਘੱਟ ਦੇਣ ਲੱਗ ਗਈਆਂ ਸੀ। ਇਹ ਦਵਾਈ ਵਗੈਰਾ ਆਪਾਂ ਪ੍ਰੋਪਰ ਦੇਈ ਜਾਂਦੇ ਹਾਂ ਬਾਈ। ਹੁਣ ਆਂਡਿਆਂ ਦੇ ਵਿੱਚ ਵੀ ਮਤਲਬ ਵੀ ਥੋੜ੍ਹੀ ਜਿਹੀ ਮਤਲਬ ਵੀ ਵਾਧਾ ਹੋਇਆਗਾ ਉਹ ਦਵਾਈ ਨਾਲ। ਤੇ ਤੁਹਾਨੂੰ ਮੈਂ ਦਵਾਈ ਵੀ ਇੱਕ ਦਿਨ ਦਵਾਈ 'ਤੇ ਵੀਡੀਓ ਬਣਾਵਾਂਗੇ ਆਪਾਂ ਸਾਰੀਆਂ 'ਤੇ। ਤੇ ਇਹ ਥੋੜ੍ਹਾ ਜਿਹਾ ਨਾ ਬਾਈ ਮਤਲਬ ਵੀ ਓਹਲਾ ਭਾਲਦੀਆਂ ਹੁੰਦੀਆਂ ਆਂਡੇ ਦੇਣ ਵਾਸਤੇ, ਤਾਂ ਕਰਕੇ ਆਪਾਂ ਇੱਦਾਂ ਉਹ ਕਰਦੇ ਹਾਂ। ਤੇ ਆਹ ਦਵਾਈ ਬੂਟੀ ਦਿੱਤੀ ਆ ਆਪਾਂ, ਤੁਸੀਂ ਦੇਖ ਸਕਦੇ ਹੋ ਬਾਲਟੀ ਦੇ ਵਿੱਚ ਵੀ ਰੱਖਦੇ ਨੇ, ਬਾਲਟੀ ਪੀਣ ਲੱਗ ਗਏ ਨੇ। ਵੈਸੇ ਉਹ ਆਪਾਂ ਉਹ ਜਿਹੜਾ ਜਗਾਡਾ ਲਾਇਆ ਸੀ ਪੈਪ ਵਾਲਾ, ਉਹ ਪੈਪ ਭਰ ਦਿੰਦੇ ਹੁੰਦੇ ਦਵਾਈ ਪਾ ਕੇ, ਉਹਦੇ ਨਾਲ ਦਵਾਈ ਪ੍ਰੋਪਰ ਪੀਤੀ ਜਾਂਦੀ। ਫਿਰ ਜਿਹੜਾ ਕਮਜ਼ੋਰ ਜਾਨਵਰ ਹੁੰਦਾ, ਕਈ ਵਾਰੀ ਘੱਟ ਪੀਂਦਾ ਉਹ, ਉਹਦੇ ਵਾਸਤੇ ਬਾਲਟੀ ਬੂਲਟੀ ਜਾਂ ਕਿਸੇ ਹੋਰ ਚੀਜ਼ ਵਿੱਚ ਪਾ ਕੇ ਰੱਖ ਦਿੰਦੇ ਹੁੰਦੇ ਆ, ਕਿਉਂ ਦੂਜੀਆਂ ਜਿਹੜੀਆਂ ਮੁਰਗੀਆਂ ਐਕਟਿਵ ਆ ਜ਼ਿਆਦਾ, ਉਹ ਘੱਟ ਪੀਣ ਦਿੰਦੀਆਂ। ਤੇ ਥੋੜ੍ਹਾ ਜਿਹਾ ਬਾਰ ਦੇ ਨਾਲ ਬਿਰਲ ਸੀ ਇਹਦੇ ਵਿੱਚ ਨਾ ਮੁਰਗੀ ਵੜ ਕੇ ਬਹਿੰਦੀ ਸੀ, ਸੈੱਟ ਕੀਤੀ ਅੱਜ। ਤੇ ਦੇਖ ਸਕਦੇ ਹੋ ਮੁਰਗੀਆਂ ਠੀਕ ਆ ਬਾਈ ਪਰਮਾਤਮਾ ਦੀ ਕਿਰਪਾ ਨਾਲ ਸਾਰੀਆਂ। ਤੇ ਆਂਡੇ ਉਂਡੇ ਵੀ ਬਾਈ ਦੇਈ ਜਾਂਦੀਆਂ ਵਧੀਆ। ਮੈਂ ਐਂ ਨਹੀਂ ਕਹਿੰਦਾ ਵੀ ਸੌ ਦੇ ਵਿੱਚੋਂ ਸੌ ਦੀਆਂ ਸੌ ਹੀ ਆਂਡੇ ਦਿੰਦੀਆਂ ਹੈ ਨਾ, ਇੱਦਾਂ ਨਹੀਂ ਹੁੰਦਾ ਹੁੰਦਾ ਬਾਈ। ਸੌ ਦੇ ਵਿੱਚੋਂ ਕਿਤੇ ਪੰਦਰਾਂ, ਕਿਤੇ ਵੀਹ, ਕਿਤੇ ਪੱਚੀ, ਕਿਤੇ ਦਸ, ਕਿਤੇ ਪੰਜ, ਇੱਦਾਂ ਆਂਡੇ ਦਿੰਦੀਆਂ। ਤੇ ਵੀਰ ਕਹਿ ਜਾਂਦੇ ਆ ਬਾਈ ਕੀ ਆ ਇਹਨਾਂ 'ਚ ਦੋ ਟਾਈਮ ਦਾ ਕੰਮ, ਤੁਸੀਂ ਦੇਖ ਸਕਦੇ ਹੋ ਬਾਈ ਗੋਹਾ ਤੇ ਬਿੱਠਾਂ ਦੇ ਵਿੱਚ ਰਹਿ ਕੇ ਉਹ ਕਰਨਾ ਪੈਂਦਾ। ਸਾਲੇ ਬੂਟ ਵੀ ਟੁੱਟ ਗਏ ਹੁਣ ਤਾਂ, ਬੂਟਾਂ ਦਾ ਵੀ ਬੁਰਾ ਹਾਲ ਹੋਇਆ ਪਿਆ ਬਾਈ।
ਦੇਖ ਸਕਦੇ ਹੋ ਤੁਸੀਂ, ਇਦਾਂ ਹੀ ਹੁੰਦਾ ਬਾਈ ਕੰਮ ਕਾਰ ਦੇ ਵਿੱਚ।
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ? ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ? ਤੇਰੀ ਮਾਂ ਦੀ ਤਲਾਸੀ ਲੈਣੀ ਨੀ, ਆਂਡਾ ਸਾਡਾ ਗੁੰਮ ਹੋ ਗਿਆ।
ए रूपा, तो तू आ गई है? लौट आई तू गुज्जर का सर्वनाश करने। अरे कहाँ है तेरी फौज?
ਵੀਰ ਬਣ ਕੇ ਇੱਕ ਦੱਸ ਦਿਆ ਕਰੋ ਵੀਡੀਓ ਕਿੱਥੋਂ ਕਿੱਥੋਂ ਦੇਖਦੇ।